ਲੋਕ ਕਹਿਣਾ ਸ਼ੁਰੂ ਹੋ ਗਏ ਸੀ ਜਦੋਂ ਸ਼ਗਨ ਪਾਣ ਆਣਾ ਸੀ ਕਿ ਇਹਨਾਂ ਨੇ ਤਾਂ ਆਣਾ ਹੀ ਨਹੀਂ?
ਹਾਂਜੀ, ਇੱਕ ਤੇ ਘਰਾਂ 'ਚ ਉਹ ਆ ਬੁੜੀ ਹੈ ਨਾ, ਮੰਮੀ ਨੇ ਕਹਿੰਦੇ ਹੁੰਦੇ ਸੀ, ਇਹ ਤਾਂ ਸ਼ਗਨ ਪਾ ਕੇ ਛੱਡ ਦੂ ਨਾ ਕਿਤੇ ਇਹਨਾਂ ਨੇ ਨਾ ਆਉਣਾ।
ਕੀ ਕਹਿੰਦੇ ਸੀ? ਅੱਛਾ। ਜਦੋਂ ਇਹ ਆ ਜਾਂਦੇ ਆ ਫਿਰ ਕਿੰਨੀ ਖੁਸ਼ੀ ਹੁੰਦੀ ਆ?
ਮੈਨੂੰ ਬਹੁਤ
ਫਿਰ ਮਨ 'ਚ ਹੋ ਗਿਆ ਸੀ ਕਿ ਨਹੀਂ, ਇਹ ਮੈਨੂੰ ਜ਼ਰੂਰ ਆਪਣੇ ਨਾਲ ਲੈ ਕੇ ਜਾਣਗੇ?
ਹਾਂਜੀ ਹਾਂਜੀ, ਪਰ ਮੈਨੂੰ ਰੱਬ ਤੇ ਪੂਰਾ ਭਰੋਸਾ।
ਰੱਬ ਤੇ ਪੂਰਾ ਭਰੋਸਾ ਸੀ।
ਹਾਂਜੀ, ਮੈਂ ਰੱਬ ਨੂੰ ਇਹੀ ਇਹੀ ਕਹਿੰਦੀ ਹੁੰਦੀ ਸੀ, ਉਹ ਮੈਨੂੰ ਸੰਭਾਲਣ ਵਾਲਾ ਹੋਵੇ।
ਕੋਈ ਸੰਭਾਲਣ ਵਾਲਾ ਹੋਵੇ।
ਹਾਂ।
ਇਕੱਲੇ ਬਹਿ ਕੇ ਕੀ ਸੋਚਦੇ ਹੋ?
ਮੈਂ ਕਹਿੰਦੀ, ਮੈਂ ਕਿਤੇ ਇਹੀ ਸੋਚਦੀ, ਮੈਨੂੰ ਕੰਮ ਕਿੰਨੇ ਚੰਗੇ ਨਾ, ਰੱਬ ਨੇ ਮੈਨੂੰ ਜੀਵਨ ਸਾਥੀ ਕਿੰਨਾ ਵਧੀਆ ਦਿੱਤਾ।
ਹਾਂ।
ਮਾਤਾ ਮੈਨੂੰ ਛੱਡ ਕੇ ਤੁਰ ਗਈ ਸੀਗੀ, ਹੈ ਨਾ, ਜਮਾਂ ਇਕੱਲਾ ਰਹਿ ਗਿਆ ਸੀਗਾ।
ਹੂੰ।
ਅੱਜ ਮਾਂ ਦੇ ਰੂਪ ਦੇ ਵਿੱਚ ਮੈਨੂੰ ਇਹ ਜਿਹੜੀ ਮੇਰੀ ਸਿੰਘਣੀ ਮਿਲੀ ਹੈ, ਮੈਂ ਨਾ ਮਾਂ ਨਾਲੋਂ ਵੀ ਵੱਧ ਕੇ ਪਿਆਰ ਮੈਨੂੰ ਮਿਲ ਰਿਹਾ।